ਮੈਂ ਪਹਿਲ ਨਹੀਂ ਕਰਨੀ। ਕਈ ਆਰਓ ਇਹ ਫੋਨ ਕਰ ਕਰਕੇ ਕਹਿੰਦੇ ਆ ਕਿ ਸਾਨੂੰ ਪ੍ਰੈਸ਼ਰ ਬੜਾ। ਉਹ ਮੈਨੂੰ ਸਰਪੰਚੀਆਂ ਦੀ ਇਹਨਾਂ ਨੂੰ ਹੁਣ ਕੋਈ ਗੱਲ ਨਹੀਂ ਜੀ। ਇਹ ਇੱਕ ਸਾਲ ਦਾ ਪ੍ਰੈਸ਼ਰ ਤੇ ਇਹਦਾ ਪੰਜ ਸਾਲ ਦਾ ਪ੍ਰੈਸ਼ਰ ਨਹੀਂ ਜੇ ਝੱਲਿਆ ਜਾਣਾ ਕਿਸੇ ਤੋਂ। ਔਰ ਇਹ ਗੱਲ ਓਪਨਲੀ ਆ, ਕੋਈ ਇਹ ਨਾ ਸਮਝੇ ਕਿ ਐਵੇਂ ਦਬਕੇ ਮਾਰਦਾ। ਮੈਂ ਉਹੋ ਜਿਹੇ ਦਬਕੇ ਦੁਬਕੇ ਨਹੀਂ ਮਾਰਦਾ, ਪਰ ਇੱਕ ਗੱਲ ਗਰੰਟੀ ਆ, ਜੇ ਕਿਸੇ ਨੇ ਗਲਤ ਕੀਤਾ, ਜੱਟ ਦਾ ਪੁੱਤ ਨਹੀਂ, ਆਪਣੀ ਇਹ ਧਰਤੀ ਮਾਤਾ ਦਾ ਪੁੱਤ ਨਹੀਂ ਕਿ ਜਾਂ ਮੈਂ ਨਹੀਂ ਰਹੂੰਗਾ ਇਹ ਧਰਤੀ ਤੇ ਜਾਂ ਇਹ ਲੋਕ ਨਹੀਂ ਗੰਦੇ ਰਹਿਣਗੇ। ਜਿਹੜਾ ਬੀਡੀਪੀਓ ਬਲਜੀਤ ਗੁਰਦਾਸਪੁਰ ਵਾਲਾ, ਇਹਦੇ ਖਿਲਾਫ ਤੇਰਾਂ ਛੇ ਦੋ ਹਜ਼ਾਰ ਤੇਈ ਪਿਛਲੇ ਸਾਲ ਦੇ ਜੂਨ ਮਹੀਨੇ ਤੋਂ ਇਹਨਾਂ ਦੇ ਏਡੀਸੀ ਨੇ, ਇਹਨਾਂ ਦੀ ਸਰਕਾਰ 'ਚ ਇਹਨੇ ਗਬਨ ਕੀਤਾ ਨੌ ਲੱਖ ਚੌਦਾਂ ਹਜ਼ਾਰ ਦੋ ਸੌ ਚੌਂਹਠ ਰੁਪਏ ਦਾ। ਡੀਸੀ ਸਾਹਿਬ, ਜਦੋਂ ਦਿਸ਼ਾ ਕਮੇਟੀ ਦੀ ਮੀਟਿੰਗ ਸੀ ਪੰਚਾਇਤ ਭਵਨ ਦੇ ਵਿੱਚ, ਤੁਹਾਡੇ ਧਿਆਨ 'ਚ ਇਹ ਦੋਵੇਂ ਚੀਜ਼ਾਂ ਲਿਆਂਦੀਆਂ। ਤੁਸੀਂ ਦੱਸੋ ਕਿ ਇਹੋ ਜਿਹਾ ਅਫਸਰ ਲੋਕਾਂ ਦੇ ਕਾਗਜ਼ ਚੈੱਕ ਕਰਕੇ ਤੇ ਸਾਰਾ ਮਾਹੌਲ ਖਰਾਬ ਕਰ ਰਿਹਾ, ਜਿਸ ਦੇ ਉੱਤੇ ਆਹ ਕਿਸੇ ਸਰਪੰਚ ਤੇ ਹੋਇਆ ਹੁੰਦਾ ਨਾ ਤੇ ਇਹਨਾਂ ਨੇ ਅੱਧੇ ਘੰਟੇ 'ਚ ਫੜ ਕੇ ਅੰਦਰ ਕਰ ਦੇਣਾ ਸੀ। ਤੇ ਇਸ ਬੰਦੇ ਦੇ ਕਰੋੜਾਂ ਰੁਪਏ ਦੇ ਚਾਰਜ ਇਹਨਾਂ ਦੀ ਸਰਕਾਰ ਨੇ ਲਾਏ ਆ, ਜਿਹੜੀ ਕਿ ਭਗਵੰਤ ਮਾਨ ਦੀ ਸਰਕਾਰ ਆ, ਜਿਹੜੇ ਕਹਿੰਦੇ ਕਿ ਸਾਡੀ ਜ਼ੀਰੋ ਟੋਲਰੈਂਸ ਆ। ਉਹ ਤੁਸੀਂ ਤੇ ਅਕਾਲੀ ਦਲ ਨੂੰ ਵੀ ਕੱਟ ਗਏ, ਉਹ ਕਹਿੰਦੇ ਬਜਰੀ ਖਾ ਗਏ, ਤੁਸੀਂ ਤੇ ਕਰੋੜਾਂ ਰੁਪਏ ਸ਼ਰੇਆਮ ਖਾ ਗਏ। ਇਹ ਤਾਂ ਨਾ ਕਹੋ ਤੁਸੀਂ ਇਮਾਨਦਾਰ ਹੋ। ਮੈਂ ਸੁਣੀ ਸੀ ਪ੍ਰੈਸ ਕਾਨਫਰੰਸ ਦੀ, ਕਹਿੰਦਾ ਸੀ ਬੜਾ ਟੈਚੀ ਲੈਂਦਾ ਆ। ਸ਼ਾਮ ਦਾ ਵੇਲਾ, ਰਾਤ ਦਾ, ਮੈਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ, ਜੇ ਇਸ ਬੰਦੇ ਨੇ ਪੰਜ ਸਾਲਾਂ 'ਚ ਕਿਸੇ ਸਰਪੰਚੀ ਵੇਲੇ ਇੱਕ ਰੁਪਈਆ ਲਿਆ ਹੋਵੇ ਤੇ ਜਿਹਨੇ ਕਿਹਾ ਟੈਚੀ ਲੈਂਦਾ ਜਾਂ ਇਹ ਇਮਾਨਦਾਰ ਨਹੀਂ ਆ, ਸੱਚਾ ਪਾਤਸ਼ਾਹ ਮੇਰਾ ਕੱਖ ਨਾ ਛੱਡੀ। ਤੇ ਜਿਹੜਾ ਕਹਿੰਦਾ ਜਿਹੜਾ ਜਿਹੜਾ ਪ੍ਰੈਸ ਕਾਨਫਰੰਸ ਐਵੇਂ ਢਿੱਲੀ ਜੀ ਗੱਲ ਕਰਕੇ ਕਹਿੰਦਾ, ਛੱਡੀ ਉਹਦਾ ਵੀ ਕੱਖ ਨਾ। ਕਿਉਂਕਿ ਕਈ ਕਹਿਣਗੇ ਕਿ ਪਾਹੜਾ ਸਾਹਿਬ ਕਾਹਨੂੰ ਕਹਿੰਦੇ ਹੋ, ਮੈਂ ਕਹਿੰਦਾ ਆਪਣਾ ਪਹਿਲ ਕੀਤੀ ਆ, ਰਹੇ ਉਹਦਾ ਵੀ ਕੱਖ ਨਾ। ਰੱਬ ਥੱਲੇ ਆ ਕੇ ਡਾਂਗ ਨਹੀਂ ਮਾਰਦਾ, ਔਰ ਜੋ ਕਰਦਾ ਉਹ ਸਾਰਿਆਂ ਨੂੰ ਪਤਾ ਔਰ ਹਰ ਪਰਿਵਾਰ ਨੂੰ ਪਤਾ ਕਿ ਜਦੋਂ ਉਹ ਡਾਂਗ ਨਹੀਂ ਮਾਰਦਾ ਉਹ ਕੀ ਕਰਦਾ। ਇੱਕ ਸੌ ਚੌਦਾਂ ਪਿੰਡ ਤੇ ਇੱਕ ਸੌ ਚੌਦਾਂ ਫਾਈਲਾਂ ਭਰਾਈਆਂ ਹੀ, ਇੱਕ ਸੌ ਚੌਦਾਂ ਦੀ ਐਨਓਸੀ ਲਵਾਈ ਜੋ, ਇੱਕ ਸੌ ਚੌਦਾਂ ਦੇ ਸਾਰੇ ਭਾਵੇਂ ਧੱਕੇ ਨਾਲ ਹੀ ਲਿਆ, ਭਾਵੇਂ ਅਸੀਂ ਪੂਰੀ ਆਪਣੀ ਡੈਮੋਕ੍ਰੈਟਿਕ ਵੇ ਨਾਲ ਧਰਨੇ ਲਾਏ, ਸਾਰਿਆਂ ਦੀਆਂ ਐਨਓਸੀਆਂ ਤੇ ਚੁੱਲ੍ਹਾ ਟੈਕਸ ਵੀ ਲਾਇਆ, ਬੈਂਕਾਂ 'ਚ ਡਬਲ ਰਸੀਦਾਂ ਵੀ ਲਾਈਆਂ ਈ। ਤੂੰ ਕਹਿੰਦਾ ਇਹ ਬੰਦੇ ਨਹੀਂ ਲੱਭਦੇ। ਇੱਕ ਸੌ ਚੌਦਾਂ 'ਚ ਚਾਰ ਚਾਰ ਸਰਪੰਚਾਂ ਦੀਆਂ ਫਾਈਲਾਂ ਭਰਾਈਆਂ, ਚਾਰ ਚਾਰ।
ਉਹ ਸਰਪੰਚੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ, ਸਾਨੂੰ ਨਹੀਂ ਕੋਈ ਪਰਵਾਹ ਆ ਵਾਲਾ। ਸਰਪੰਚ ਸਾਰੇ ਮੈਨੂੰ ਕਹਿ ਰਹੇ ਆ, ਪਾਹੜਾ ਸਾਹਿਬ ਸਵੇਰ ਦੇ ਲੱਗਾ ਦਫਾ ਕਰੋ ਸਰਪੰਚੀਆਂ, ਔਰ ਆਪਣਾ ਫਰਜ਼ ਆ ਲੜਨਾ, ਐਂਡ ਤੱਕ ਲੜੂੰਗਾ। ਔਰ ਇੱਕ ਗੱਲ ਕਹਿਣਾ ਕਿ ਝਾਂਜਰਾਂ ਪਾ ਲਓ, ਨਚਾਊਂਗਾ ਬੜਾ। ਇੱਕ ਗੱਲ ਯਾਦ ਰੱਖਿਓ, ਬੜੇ ਲੋਕ ਫੇਸਬੁੱਕ ਤੇ ਕਹਿਣਗੇ ਕਿ ਇਹ ਖੜੇ ਇਦਾਂ ਬੋਲਦਾ। ਜਿਹੜੇ ਅਫਸਰ ਉਹਨਾਂ ਨੂੰ ਵੀ ਵਾਰਨ ਕਰਦਾ ਕਿ ਇੱਥੇ ਧਰਤੀ ਤੇ ਨੌਕਰੀਆਂ ਕਰਨੀਆਂ, ਜਦੋਂ ਤੁਸੀਂ ਸਹੁੰ ਚੁੱਕਦੇ ਹੋ ਉਦੋਂ ਤੁਸੀਂ ਕਹਿੰਦੇ ਅਸੀਂ ਰਾਖੇ ਆ। ਦੁਰ ਲਾਹਨਤ ਉਹਨਾਂ ਅਫਸਰਾਂ ਦੀ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਆ। ਮੈਂ ਇੱਕ ਗੱਲ ਕਹਿਣਾ, ਮੈਂ ਬੜੇ ਅਫਸਰਾਂ ਨਾਲ ਵਿਚਰਿਆ ਜ਼ਿੰਦਗੀ 'ਚ, ਬੜੇ ਵੇਖੇ ਅਫਸਰ, ਔਰ ਜਿਹੜੇ ਹੁੰਦੇ ਆ ਸਿੱਧੇ ਆਈਏਐਸ, ਕਿਤੇ ਨਾ ਕਿਤੇ ਦਮ ਰੱਖਦੇ ਆ। ਜੀ ਜੀ। ਜਿਹੜੇ ਥੱਲਿਓਂ ਪ੍ਰਮੋਟ ਹੋ ਕੇ ਕਰਪਸ਼ਨ ਕਰ ਕਰਕੇ ਉੱਤੇ ਆਉਂਦੇ ਆ ਨਾ, ਉਹਨਾਂ ਦੀ ਸਪਾਈਨ ਜਿਹੜੀ ਰੀੜ੍ਹ ਦੀ ਹੱਡੀ ਆ, ਉਹ ਟੁੱਟੀ ਹੁੰਦੀ ਆ। ਮੈਂ ਨਾਂ ਨਹੀਂ ਲਿਆ ਅਫਸਰ ਦਾ, ਸਮਝ ਸਾਰੇ ਗਏ ਨੇ। ਪਰ ਇੱਕ ਗੱਲ ਸੁਣ ਲਓ, ਇੱਕ ਗੱਲ ਸੁਣ ਲੈਣ ਅਫਸਰ, ਇਹ ਵਹਿਮ ਹੁੰਦਾ ਕਿ ਅਸੀਂ ਧੱਕਾ ਕਰਕੇ ਚੱਲ ਜਾਣਾ, ਇੱਥੇ ਹਿਸਾਬ ਲੈਣਾ, ਭਾਵੇਂ ਕੋ ਹੋ ਜੇ ਰਿਟਾਇਰ ਤੇ ਭਾਵੇਂ ਹੋ ਜੇ ਜੋ ਮਰਜ਼ੀ, ਝਾਂਜਰਾਂ ਸਾਰੇ ਹੀ ਪਾਉਣਗੇ, ਨਚਾਉਂਗਾ ਜਾਂ ਮਰ ਜੂਗਾ। ਮੈਂ ਪੁੱਛੂ ਮੁੱਖ ਮੰਤਰੀ ਦੇ ਘਰ ਬਹਿ ਕੇ ਵੀ ਪੁੱਛੂ ਕਿ ਇਸ ਐਸ ਬੀਡੀਓ ਪੀਓ ਨੂੰ, ਜਿਹਨੂੰ ਸਰਕਾਰ ਨੇ ਆਪਣਾ ਉਹ ਬਣਾਇਆ ਹੋਇਆ ਚਹੇਤਾ ਪੁੱਤ, ਕਰਪਸ਼ਨ ਲੋਕਾਂ ਦੇ ਪੈਸੇ ਲੁੱਟ ਕੇ ਖਾ ਗਿਆ, ਇਸ ਬੀਡੀਪੀਓ ਨੂੰ ਮੈਂ ਚੈਲੰਜ ਕਰਨਾ, ਝਾਂਜਰਾਂ ਮੰਗਾ ਲਈ ਤੂੰ ਵੀ। ਤੈਨੂੰ ਇੰਨੀ ਗੱਲ ਕਹਿਤੀ ਉਹ ਅੱਜ, ਤੈਨੂੰ ਇਸ ਕੇਸ ਦੇ ਵਿੱਚ ਜਿੰਨਾ ਚਿਰ ਅੰਦਰ ਨਾ ਕਰਾਇਆ।
ਤੇਰੀ ਸੋਚ ਤੇ।
ਇੱਕ ਗੱਲ ਹੋਰ ਸੁਣ ਲੈ ਬੀਡੀਪੀਓ ਔਰ ਪ੍ਰਸ਼ਾਸਨ ਤੇ ਸਰਕਾਰ, ਇਹ ਡੀਸੀ ਗੁਰਦਾਸਪੁਰ ਵੀ ਸੁਣ ਲੈ। ਡੀਸੀ ਸਾਹਿਬ, ਇਹ ਵੀ ਦੋ ਚੀਜ਼ਾਂ ਤੁਹਾਡੇ ਧਿਆਨ ਚ ਲਿਆਂਦੀਆਂ। ਔਰ ਤੀਜੀ ਗੱਲ, ਇਹ ਉਹ ਬੀਡੀਪੀਓ ਜਿਹੜਾ ਦੋ ਵਾਰੀ ਬਾਹਰਲੇ ਮੁਲਕ ਚ ਗਿਆ, ਬਿਨਾਂ ਪ੍ਰਸ਼ਾਸਨ ਦੀ ਪ੍ਰਵਾਨਗੀ ਤੋਂ, ਬਿਨਾਂ ਛੁੱਟੀ ਲਿਆ, ਜਿਹੜਾ ਸਿੱਧਾ ਡਿਸਮਿਸ ਹੁੰਦਾ, ਉਹ ਵੀ ਮੈਂ ਹੁਣ ਭਾਵੇਂ ਹਾਈ ਕੋਰਟ ਜਾਣਾ ਪਏ, ਸਾਰੇ ਅਫਸਰਾਂ ਦੇ ਖਿਲਾਫ ਜਿਨ੍ਹਾਂ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ, ਸਾਰਿਆਂ ਦੇ ਖਿਲਾਫ ਜਾਊਂਗਾ ਕਿ ਇਹਨਾਂ ਨੇ, ਇਸ ਬੰਦੇ ਨੇ ਅੱਜ ਤੱਕ ਜਿਹੜਾ ਦੋ ਵਾਰੀ ਬਾਹਰ ਗਿਆ ਤੇ ਇਸ ਬੰਦੇ ਨੇ ਕਿਸੇ ਤਰ੍ਹਾਂ ਦੀ ਛੁੱਟੀ ਨਹੀਂ ਲਈ, ਬਿਨਾਂ ਦੱਸੇ ਸਰਕਾਰ ਨੂੰ ਤੇ ਮਹਿਕਮੇ ਨੂੰ ਇਹ ਦੋ ਵਾਰ ਬਾਹਰ ਜਾ ਆਇਆ, ਇੱਥੇ ਕਰਪਸ਼ਨ ਕਰੀ ਜਾਂਦਾ ਤੇ ਸਰਕਾਰ ਮਿਹਰਬਾਨ ਹੋਈ ਆ। ਤੇ ਜੋ ਪੈਸਾ ਪੰਜਾਬ ਸਰਕਾਰ ਨੇ ਲੋਕਾਂ ਦਾ ਬੱਸਾਂ ਮਗਰ, ਯੂਨੀਪੋਲਾਂ ਤੇ, ਹਰਮੰਦਰ ਸਾਹਿਬ ਨੂੰ ਜਾਂਦੇ ਆ, ਏਅਰਪੋਰਟਾਂ ਤੇ ਜਾਂਦੇ ਆ, ਜ਼ੀਰੋ ਟੋਲਰੈਂਸ ਕਰਪਸ਼ਨ ਤੇ। ਦੁਰ ਲਾਨਤ ਇਹੋ ਜਿਹੀ ਸਰਕਾਰ ਤੇ, ਇਹੋ ਜਿਹੇ ਦੇ। ਇੱਕ ਗੱਲ ਆ, ਮੈਂ ਕੋਈ ਇੱਥੋਂ ਨਹੀਂ ਬੋਲ ਰਿਹਾ, ਮੈਂ ਇੱਥੋਂ ਬੋਲ ਰਿਹਾ, ਇੱਥੋਂ ਪ੍ਰਸ਼ਾਸਨ ਨੂੰ ਵੀ ਦੱਸਦਾ ਤੇ ਸਰਕਾਰ ਨੂੰ ਵੀ। ਇਹ ਸ਼ੇਰ ਪਿੰਜਰੇ 'ਚ ਪਾ ਲਓ, ਚੰਗੇ ਰਹੋਗੇ। ਇਹ ਸ਼ੇਰ ਦੀ ਪੂਛ ਤੇ ਪੈਰ ਰੱਖਿਆ, ਇਹ ਗਿੱਦੜ ਨਹੀਂ ਆ ਜਿਹੜਾ ਡਰ ਕੇ ਘਰ ਵੜ ਜੂਗਾ। ਇਹ ਸ਼ੇਰ ਉਹ ਆ ਜਿਹਨੂੰ ਤੁਸੀਂ ਫੜ ਕੇ ਅੰਦਰ ਦੇ ਦਿਓ ਤੇ ਮੈਂ ਜ਼ਮਾਨਤ ਨਹੀਂ ਲਾਉਂਗਾ। ਤੁਹਾਡੇ ਨਾਲ ਵਾਅਦਾ ਕਿ ਮੈਂ MLA ਨਹੀਂ, ਮੈਂ ਉਹ ਲੀਡਰ ਆ ਜਿਹੜਾ ਐਂਡਲੇ ਸਾਹ ਤੱਕ ਲੜੂੰਗਾ, ਮਰਨਾ ਹੀ ਮਰ ਜੂੰਗਾ, ਮੈਂ ਤੁਹਾਡੇ ਪਿੱਛੋਂ ਨਹੀਂ ਹਟਦਾ।
ਮੇਰਾ ਇਹ ਓਪਨ ਚੈਲੰਜ ਆ, ਜੇ ਕਿਸੇ ਸਰਕਾਰ ਦੇ ਬੰਦੇ ਨੂੰ ਜਾਂ ਕਿਸੇ ਅਫਸਰ ਨੂੰ ਇਹ ਲੱਗਦਾ ਕਿ ਇੱਥੇ ਬੰਦੇ ਘਟ ਜਾਣੇ ਆ, ਜਾਂ ਕਿਸੇ ਨੂੰ ਇਹ ਲੱਗਦਾ ਕਿ MLA ਐਵੇਂ ਦਬਕੇ ਮਾਰਦਾ ਉਦਾਂ ਹੀ ਨਜਾਇਜ਼ ਵੀ, ਹੋਰ ਇਹਨੇ ਕਰਨਾ ਕੱਖ ਨਹੀਂ, ਮੈਂ ਇੱਕ ਗੱਲ ਗਰੰਟੀ ਆ ਕਿ ਜੇ ਜਿਸ ਤਰ੍ਹਾਂ ਪ੍ਰਸ਼ਾਸਨ ਮੇਰੇ ਨਾਲ ਲੱਗਾ ਹੋਇਆ, ਜੇ ਕਿਸੇ ਬੰਨੇ ਗੱਲ ਨਾ ਲੱਗੀ, ਪਹਿਲਾ ਸਟੈਪ ਨਹੀਂ ਮੈਂ ਚੁੱਕਣਾ। ਫਿਰ ਲੋਕਾਂ ਨੇ ਵੀ ਕਹਿਣਾ, ਪ੍ਰਸ਼ਾਸਨ ਨੇ ਵੀ ਕਹਿਣਾ ਇਹਨੇ ਤੇ ਵੇਟ ਹੀ ਨਹੀਂ ਕੀਤੀ। ਪ੍ਰਸ਼ਾਸਨ ਨੂੰ ਇਹ ਲੱਗ ਰਿਹਾ ਵੀ ਹਨੇਰਾ ਹੋ ਜਾਏ, ਸ਼ਾਇਦ ਬੰਦੇ ਭੱਜ ਭੁੱਜ ਜਾਣ। ਮੇਰਾ ਜਿਹੜਾ ਵੀ
ਬੜੇ ਸਾਹਿਬ
ਮੈਂ ਜਿਹੜਾ ਜਿਹੜਾ ਵੀ ਮੇਰਾ ਲਾਈਵ ਸੁਣ ਰਿਹਾ, ਜਿਹੜਾ ਜਿਹੜਾ ਮੈਨੂੰ ਪਿਆਰ ਕਰਦਾ, ਜਿਹੜੀ ਜਿਹੜੀ ਨੁੱਕਰ 'ਚ ਬੈਠਾ, ਉਹ ਇੱਥੇ ਆ ਕੇ ਹੁਣ ਵੀ ਪਹੁੰਚੇ। ਲਾਨ 'ਚ ਗੱਦੇ ਲੱਗੇ ਆ, ਘਾਹ ਵਿਛਿਆ ਗੱਦੇ ਵਰਗਾ, ਆਣ ਕੇ ਇੱਥੇ ਲੰਮੇ ਪੈ ਜਾਓ। ਦਿਨ ਚੜ ਜੇ, ਦੋ ਦਿਨ ਚੜ ਜਾਣ, ਜਿੰਨੇ ਦਿਨ ਮਰਜ਼ੀ ਬਹਿਣਾ ਪੈ ਜੇ, ਬਿਲਕੁਲ ਠੋਕ ਕੇ ਖੜਾਂਗੇ ਇੱਥੇ। ਦੂਜੀ ਗੱਲ, ਮੈਂ ਪਹਿਲ ਨਹੀਂ ਕਰਨੀ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਮੈਂ ਕਿੰਨੀ ਦੇਰ ਪਹਿਲਾਂ ਲਾਈਵ ਹੋਇਆ ਸੀਗਾ, ਮੈਂ ਪਹਿਲ ਨਹੀਂ ਕਰਨੀ। ਕਈ ਆਰ ਓ ਫੋਨ ਕਰ ਕਰਕੇ ਕਹਿੰਦੇ ਆ ਕਿ ਸਾਨੂੰ ਪ੍ਰੈਸ਼ਰ ਬੜਾ, ਉਹ ਮੈਨੂੰ ਸਰਪੰਚੀਆਂ ਦੀ ਇਹਨਾਂ ਨੂੰ ਹੁਣ ਕੋਈ ਗੱਲ ਨਹੀਂ ਜੀ। ਇਹ ਇੱਕ ਸਾਲ ਦਾ ਪ੍ਰੈਸ਼ਰ ਤੇ ਇਹਦਾ ਪੰਜ ਸਾਲ ਦਾ ਪ੍ਰੈਸ਼ਰ ਨਹੀਂ ਜੇ ਝੱਲਿਆ ਜਾਣਾ ਕਿਸੇ ਤੋਂ। ਔਰ ਇਹ ਗੱਲ ਓਪਨਲੀ ਆ, ਕੋਈ ਇਹ ਨਾ ਸਮਝੇ ਕਿ ਐਵੇਂ ਦਬਕੇ ਮਾਰਦਾ, ਮੈਂ ਉਹੋ ਜਿਹੇ ਦਬਕੇ ਦੁਬਕੇ ਨਹੀਂ ਮਾਰਦਾ। ਪਰ ਇੱਕ ਗੱਲ ਗਰੰਟੀ ਆ, ਜੇ ਕਿਸੇ ਨੇ ਗਲਤ ਕੀਤਾ, ਜੱਟ ਦਾ ਪੁੱਤ ਨਹੀਂ, ਆਪਣੀ ਇਹ ਧਰਤੀ ਮਾਤਾ ਦਾ ਪੁੱਤ ਨਹੀਂ ਕਿ ਜਾਂ ਮੈਂ ਨਹੀਂ ਰਹੂੰਗਾ ਇਹ ਧਰਤੀ ਤੇ ਜਾਂ ਇਹ ਲੋਕ ਨਹੀਂ ਗੰਦੇ ਰਹਿਣਗੇ।
ਬੜੇ ਸਾਹਿਬ ਦੀ ਸੋਚ ਤੇ ਇੰਦਰਮੀਤ ਪਾਹੜਾ, ਆਮ ਆਦਮੀ ਪਾਰਟੀ।
ਇੱਕ ਗੱਲ ਹੋਰ, ਇੱਕ ਗੱਲ ਹੋਰ ਸਾਰੇ ਸੁਣੋ। ਆ ਇੱਕ ਲੈਟਰ ਆ, ਚਿੱਠੀ ਆ, ਆ ਮੈਂ ਸਾਰੇ ਲਾਈਵ 'ਚ ਵੀ ਕਹਾਂਗਾ ਕਿ ਦਿਖਾਇਓ। ਇਹ ਉਹ ਚਿੱਠੀ ਆ ਜਿਹੜਾ ਬੀਡੀਪੀਓ ਬਲਜੀਤ ਗੁਰਦਾਸਪੁਰ ਵਾਲਾ, ਇਹਦੇ ਖਿਲਾਫ ਤੇਰਾਂ ਛੇ ਦੋ ਹਜ਼ਾਰ ਤੇਈ ਪਿਛਲੇ ਸਾਲ ਦੇ ਜੂਨ ਮਹੀਨੇ ਤੋਂ ਇਹਨਾਂ ਦੇ ਏਡੀਸੀ ਨੇ, ਇਹਨਾਂ ਦੀ ਸਰਕਾਰ 'ਚ ਇਹਨੇ ਗਬਨ ਕੀਤਾ ਨੌ ਲੱਖ ਚੌਦਾਂ ਹਜ਼ਾਰ ਦੋ ਸੌ ਚੌਂਹਠ ਰੁਪਏ ਦਾ। ਧਿਆਨ ਨਾਲ ਸੁਣਿਓ, ਵਿਧਾਨ ਸਭਾ 'ਚ ਵੀ ਸੁਣਿਆ ਹੋਊ।
ਔਰ ਥੱਲੇ ਕਲੀਅਰਲੀ ਏਡੀਸੀ ਨੇ ਵਿੱਤ ਕਮਿਸ਼ਨਰ ਪੰਜਾਬ ਸਰਕਾਰ ਪੇਂਡੂ ਵਿਕਾਸ ਨੂੰ ਲਿਖਿਆ ਕਿ ਇਸ ਲਈ, ਮੈਂ ਲਾਸਟ ਲਾਈਨਾਂ ਪੜ੍ਹ ਦਿੰਦਾ, ਇਸ ਲਈ ਸ਼੍ਰੀ ਬਲਜੀਤ ਸਿੰਘ ਐਸਸੀਪੀਓ ਕਮ ਪ੍ਰਬੰਧਕ ਗ੍ਰਾਮ ਪੰਚਾਇਤ ਲੋਧੀ ਨੰਗਲ, ਮੌਜੂਦਾ ਤੈਨਾਤੀ ਬੀਡੀਪੀਓ ਗੁਰਦਾਸਪੁਰ ਵਿਰੁੱਧ ਗ੍ਰਾਮ ਪੰਚਾਇਤ ਲੋਧੀ ਨੰਗਲ ਦੇ ਉਕਤ ਸਮਾਨ ਨਾ ਜਮ੍ਹਾਂ ਕਰਾਉਣ ਅਤੇ ਨੌ ਲੱਖ ਚੌਦਾਂ ਹਜ਼ਾਰ ਦੋ ਸੌ ਚੌਂਹਠ ਰੁਪਏ ਦੇ ਗਬਨ ਦੇ ਦੋਸ਼ ਤਹਿਤ ਕਾਰਵਾਈ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਉਹ ਮੁੱਖ ਮੰਤਰੀ ਸਾਹਿਬ,
MLA ਸਾਹਿਬ।
ਅਗਲੀ ਗੱਲ ਮੁੱਖ ਮੰਤਰੀ ਸਾਹਿਬ ਨੂੰ ਵੀ ਕਹਿੰਦੇ ਆ। ਅਗਲੀ ਗੱਲ ਆ, ਦੂਜੀ ਚਿੱਠੀ, ਧਿਆਨ ਨਾਲ ਸੁਣੋ ਮੇਰੀ ਗੱਲ। ਦੂਜੀ ਚਿੱਠੀ, ਇਹ ਚਿੱਠੀ ਹੈ ਇੱਕ ਅੱਠ ਦੋ ਹਜ਼ਾਰ ਚੌਵੀ ਦੀ। ਇਹ ਲਿਖੀ ਆ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਗੁਰਦਾਸਪੁਰ ਨੇ। ਆਹ ਪੜ੍ਹ ਸਕਦੇ ਹੋ ਚਿੱਠੀ ਦਾ ਨੰਬਰ ਵੀ ਤੇ ਸਾਰਾ ਕੁਝ। ਇਹਦੇ ਵਿੱਚ ਇਸੇ ਬੀਡੀਪੀਓ ਨੇ ਗਬਨ ਕਿੰਨਾ ਕੀਤਾ, ਹੇਰਾ ਫੇਰੀ। ਇਹ ਸਾਰੀ ਉਪਰੋਕਤ ਸਥਿਤੀ ਤੋਂ ਥੱਲੇ ਜਿਹਨੇ ਸਿਫਾਰਿਸ਼ ਕੀਤੀ ਆ ਮਾਨਯੋਗ ਵਧੀਕ ਮੁੱਖ ਸਕੱਤਰ ਨੂੰ ਪੰਜਾਬ ਨੂੰ, ਇਸ ਸਾਰੀ ਉਪਰੋਕਤ ਸਥਿਤੀ ਤੋਂ ਸਪਸ਼ਟ ਹੁੰਦਾ ਹੈ ਕਿ ਉਪਰੋਕਤ ਸਕੀਮ ਤਹਿਤ ਸੈਂਟਰ 'ਚ ਜੋ ਗ੍ਰਾਂਟ ਆਈ, ਪ੍ਰਾਪਤ ਹੋਈ ਕੁੱਲ ਰਕਮ ਚਾਰ ਕਰੋੜ ਬਾਈ ਲੱਖ ਦਸ ਹਜ਼ਾਰ ਨੌ ਸੌ ਗਿਆਰਾਂ ਰੁਪਏ। ਸੁਣ ਲਿਓ ਧਿਆਨ ਨਾਲ, ਚਾਰ ਕਰੋੜ ਬਾਈ ਲੱਖ ਦਸ ਹਜ਼ਾਰ ਨੌ ਸੌ ਗਿਆਰਾਂ ਰੁਪਏ ਨੂੰ ਖਰਚ ਕਰਨ ਸਮੇਂ ਕੋਈ ਤਕਨੀਕੀ ਪ੍ਰਵਾਨਗੀ ਨਹੀਂ ਲਈ ਗਈ। ਗ੍ਰਾਂਟ ਨੂੰ ਖਰਚ ਕਰਨ ਸਮੇਂ ਕੋਈ ਟੈਂਡਰ ਕਾਲ ਨਹੀਂ ਕੀਤਾ ਗਿਆ, ਕੋਈ ਕੋਟੇਸ਼ਨ ਨਹੀਂ ਲਾਈਆਂ ਗਈਆਂ, ਕੋਈ ਬਿੱਲ, ਵੋਚਰ, ਕੈਸ਼ ਬੁੱਕ ਜਾਂ ਐਮਬੀ ਬੁੱਕ ਅਤੇ ਨਾ ਹੀ ਕੋਈ ਚੈੱਕ ਬੁੱਕ ਪੇਸ਼ ਕੀਤੀ ਗਈ। ਸਗੋਂ ਸਿੱਧੇ ਤੌਰ ਤੇ ਹੀ ਉਸ ਸਮੇਂ ਦੇ ਐਸਸੀਪੀਓ ਚਾਰਜ ਬੀਡੀਪੀਓ ਬਲਜੀਤ ਸਿੰਘ, ਅਭਿਸ਼ੇਕ ਸ਼ਰਮਾ ਪੰਚਾਇਤ ਸਕੱਤਰ, ਇੱਥੋਂ ਦੇ ਝਾੜੂ ਵਾਲੇ ਦਾ ਜੋ ਲੈਣ ਦੇਣ ਚੱਲਦਾ ਜਿਹਦੇ ਥਰੂ ਬੀਡੀਪੀਓ ਦਾ ਚੱਲਦਾ, ਅਤੇ ਪਾਹੁਲ ਤੁੱਲੀ ਪੰਚਾਇਤ ਸਕੱਤਰ ਵੱਲੋਂ ਮਿਲੀ ਭੁਗਤ ਕਰਕੇ ਸਿੱਧੇ ਤੌਰ ਤੇ ਚਾਰ ਕਰੋੜ ਬਾਈ ਲੱਖ ਦਸ ਹਜ਼ਾਰ ਨੌ ਸੌ ਗਿਆਰਾਂ ਰੁਪਏ ਵਿੱਚੋਂ ਭਾਰੀ ਪੱਧਰ ਤੇ ਇਹ ਰਕਮ ਖੁਰਦ-ਬੁਰਦ ਕੀਤੀ ਗਈ ਅਤੇ ਖੁਰਦ-ਬੁਰਦ ਕਰਕੇ ਸਰਕਾਰ ਦਾ ਵਿੱਤੀ ਨੁਕਸਾਨ ਕੀਤਾ ਗਿਆ। ਮੈਂ ਹੁਣ ਪੁੱਛਣਾ ਚਾਹੁੰਦਾ ਪਹਿਲਾਂ ਤੇ ਡੀਸੀ ਗੁਰਦਾਸਪੁਰ ਨੂੰ, ਡੀਸੀ ਸਾਹਿਬ, ਜਿੱਦਣ ਦਿਸ਼ਾ ਕਮੇਟੀ ਦੀ ਮੀਟਿੰਗ ਸੀ ਪੰਚਾਇਤ ਭਵਨ ਦੇ ਵਿੱਚ, ਤੁਹਾਡੇ ਧਿਆਨ 'ਚ ਇਹ ਦੋਵੇਂ ਚੀਜ਼ਾਂ ਲਿਆਂਦੀਆਂ। ਤੁਸੀਂ ਦੱਸੋ ਕਿ ਇਹੋ ਜਿਹਾ ਅਫਸਰ ਲੋਕਾਂ ਦੇ ਕਾਗਜ਼ ਚੈੱਕ ਕਰਕੇ ਤੇ ਸਾਰਾ ਮਾਹੌਲ ਖਰਾਬ ਕਰ ਰਿਹਾ, ਜਿਸ ਦੇ ਉੱਤੇ ਆ ਕਿਸੇ ਸਰਪੰਚ ਤੇ ਹੋਇਆ ਹੁੰਦਾ ਨਾ, ਤੇ ਇਹਨਾਂ ਨੇ ਅੱਧੇ ਘੰਟੇ 'ਚ ਫੜ ਕੇ ਅੰਦਰ ਕਰ ਦੇਣਾ ਸੀ। ਤੇ ਇਸ ਬੰਦੇ ਦੇ ਕਰੋੜਾਂ ਰੁਪਏ ਦੇ ਚਾਰਜ ਇਹਨਾਂ ਦੀ ਸਰਕਾਰ ਨੇ ਲਾਏ ਆ, ਜਿਹੜੀ ਕਿ ਭਗਵੰਤ ਮਾਨ ਦੀ ਸਰਕਾਰ ਆ, ਜਿਹੜੇ ਕਹਿੰਦੇ ਕਿ ਸਾਡੀ ਜ਼ੀਰੋ ਟੋਲਰੈਂਸ ਆ। ਉਹ ਤੁਸੀਂ ਤੇ ਅਕਾਲੀ ਦਲ ਨੂੰ ਵੀ ਕੱਟ ਗਏ, ਉਹ ਕਹਿੰਦੇ ਬਜਰੀ ਖਾ ਗਏ, ਤੁਸੀਂ ਤੇ ਕਰੋੜਾਂ ਰੁਪਏ ਸ਼ਰੇਆਮ ਖਾ ਗਏ। ਇਹ ਤਾਂ ਨਾ ਕਹੋ ਤੁਸੀਂ ਇਮਾਨਦਾਰ ਹੋ। ਔਰ ਇਸ ਬੰਦੇ ਤੇ ਇਹਨਾਂ ਨੇ ਕੋਈ ਕਾਰਵਾਈ ਅਜੇ ਤੱਕ ਨਹੀਂ ਕੀਤੀ। ਇਹ ਭਗਵੰਤ ਮਾਨ ਜੀ ਨੂੰ ਪਰਸਨਲੀ ਵਿਧਾਨ ਸਭਾ 'ਚ ਮਿਲ ਕੇ ਵੀ ਬਾਰ-ਬਾਰ ਦਿੱਤਾ ਔਰ ਸਾਰਾ ਕੁਝ ਵਿਧਾਨ ਸਭਾ 'ਚ ਵੀ ਬੋਲਿਆ।
ਮੈਂ ਮੈਂ ਇਸ ਕਰਕੇ ਇਸ ਕਰਕੇ ਆ ਫੇਸਬੁੱਕ ਤੇ ਦੱਸ ਰਿਹਾ, ਕੁਝ ਮੇਰੇ ਭਰਾਵਾਂ ਦਾ ਲੋਕਾਂ ਦੇ ਕਮੈਂਟ ਆ ਰਹੇ ਸੀ ਕਿ ਪਾਹੜਾ ਸਾਹਿਬ ਇਹ ਲੜਾਈ ਤੇ ਚੱਲਦੀ ਰਹਿਣੀ ਆ, ਕਰਪਸ਼ਨ ਦੀ ਗੱਲ ਕਰੋ। ਆਹ ਕਰਪਸ਼ਨ ਮੈਂ ਦੱਸ ਰਿਹਾ ਉਹਨਾਂ ਭਰਾਵਾਂ ਨੂੰ, ਭਰਾਵੋ ਇਹ ਮੈਂ ਵਿਧਾਨ ਸਭਾ Chief Minister Punjab Bhagwant Mann, D C Gurdaspur ਔਰ ਸਮੁੱਚੇ ਇਹਨਾਂ ਦੀ ਸਰਕਾਰ ਦੇ ਕੰਨ ਖੋਲਣ ਵਾਸਤੇ ਬਾਰ-ਬਾਰ ਵਿਧਾਨ ਸਭਾ ਦੇ ਹਰ ਜਗ੍ਹਾ ਦੇ ਪਲੇਟਫਾਰਮ ਤੇ ਮੈਂ ਰੌਲਾ ਪਾਇਆ। ਪਰ ਇਹ ਅਫਸਰ ਇੱਥੋਂ ਜਦੋਂ ਬਦਲਿਆ, ਇੱਥੋਂ ਵਾਲਾ ਜਿਹੜਾ ਝਾੜੂ ਵਾਲਾ, ਇਹਨੇ ਫੇਰ ਉਹਨੂੰ ਇੱਥੇ ਲਿਆਂਦਾ ਤਾਂ ਜੋ ਜਿਹੜਾ ਮਹੀਨੇ ਦਾ ਸਮਾਨ ਮਿਲਦਾ ਉਹਨੂੰ ਮਿਲਦਾ ਉਹਦੇ ਕੋਲੋਂ। ਮੈਂ ਸੁਣੀ ਸੀ ਪ੍ਰੈਸ ਕਾਨਫਰੰਸ ਇਹਦੀ, ਕਹਿੰਦਾ ਸੀ ਪਾਹੜਾ ਟੈਚੀ ਲੈਂਦਾ ਆ ਸ਼ਾਮ ਦਾ ਵੇਲਾ ਰਾਤ ਦਾ। ਮੈਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ, ਮੈਂ ਅਰਦਾਸ ਕਰਦਾ ਪ੍ਰਭੂ ਰਾਮਚੰਦਰ ਜੀ ਦੇ ਚਰਨਾਂ 'ਚ ਕਿ ਸੱਚੇ ਪਾਤਸ਼ਾਹ ਹੇ ਪ੍ਰਭੂ ਰਾਮਚੰਦਰ ਜੀ, ਜੇ ਇਸ ਬੰਦੇ ਨੇ ਪੰਜ ਸਾਲਾਂ 'ਚ ਕਿਸੇ ਸਰਪੰਚੀ ਵੇਲੇ ਇੱਕ ਰੁਪਈਆ ਲਿਆ ਹੋਵੇ ਤੇ ਜਿਹਨੇ ਕਿਹਾ ਟੈਚੀ ਲੈਂਦਾ ਜਾਂ ਇਹ ਇਮਾਨਦਾਰ ਨਹੀਂ ਆ, ਸੱਚਾ ਪਾਤਸ਼ਾਹ ਮੇਰਾ ਕੱਖ ਨਾ ਛੱਡੀ। ਤੇ ਜਿਹੜਾ ਕਹਿੰਦਾ ਜਿਹੜਾ ਜਿਹੜਾ ਪ੍ਰੈਸ ਕਾਨਫਰੰਸ ਐਵੇਂ ਢਿੱਲੀ ਜੀ ਗੱਲ ਕਰਕੇ ਕਹਿੰਦਾ ਛੱਡੀ ਉਹਦਾ ਵੀ ਕੱਖ ਨਾ, ਕਿਉਂਕਿ ਕਈ ਕਹਿਣਗੇ ਕਿ ਪਾਹੜਾ ਸਾਹਿਬ ਕਾਹਨੂੰ ਕਹਿੰਦੇ ਹੋ, ਮੈਂ ਕਹਿੰਦਾ ਆਪਣਾ ਪਹਿਲ ਕੀਤੀ ਆ, ਰਹੇ ਉਹਦਾ ਵੀ ਕੱਖ ਨਾ। ਰੱਬ ਥੱਲੇ ਆ ਕੇ ਡਾਂਗ ਨਹੀਂ ਮਾਰਦਾ, ਔਰ ਜੋ ਕਰਦਾ ਉਹ ਸਾਰਿਆਂ ਨੂੰ ਪਤਾ ਔਰ ਹਰ ਪਰਿਵਾਰ ਨੂੰ ਪਤਾ ਕਿ ਜਦੋਂ ਉਹ ਡਾਂਗ ਨਹੀਂ ਮਾਰਦਾ ਉਹ ਕੀ ਕਰਦਾ। ਬੜੇ ਬੜੇ ਨੁਕਸਾਨ ਹੋ ਜਾਂਦੇ ਨੇ ਜੀਆਂ ਦੇ, ਬੜੇ ਬੜੇ ਨੁਕਸਾਨ ਕਈ ਤਰ੍ਹਾਂ ਦੇ ਹੁੰਦੇ ਆ, ਪਰ ਬੰਦਾ ਸਮਝਦਾ ਨਹੀਂ ਜਿਹੜਾ ਬਦਦਿਮਾਗ ਹੋਵੇ। ਕੋਈ ਇਸ ਇੱਕ ਮਿੰਟ ਹੈਲੋ ਇੱਕ ਮਿੰਟ ਇੱਕ ਮਿੰਟ ਮਾਤੀ ਮਾਰਦਾ ਹੁੰਦਾ ਸਾਰਿਆਂ ਨੂੰ ਪਤਾ।
ਉਹਦੀ ਮੱਤ ਮਾਰਦਾ।
ਹੁਣ ਦੂਜੀ ਗੱਲ ਜਿਹੜੀ ਇਹ ਬੰਦਾ ਕਦੀ ਕਹਿੰਦਾ ਇਹ ਐ ਹੀ ਐ ਹੀ ਆ, ਖੜਾ ਹੀ ਇਮਾਨਦਾਰ ਬੰਦਾ, ਤੇਰੀ ਸਰਕਾਰ ਆ ਜੁੱਤਾ ਦਾ ਸੁੱਕਾ। ਸਰਪੰਚੀਆਂ ਸਰਪੰਚੀਆਂ ਸਾਲ ਦੀਆਂ ਖੇਡਾਂ, ਇੱਕ ਸੌ ਚੌਦਾਂ ਫਾਈਲਾਂ ਭਰਾਈਆਂ ਹੀ, ਗੱਲ ਸੁਣ ਲਾ ਮੇਰੀ, ਇੱਕ ਸੌ ਚੌਦਾਂ ਪਿੰਡ ਤੇ ਇੱਕ ਸੌ ਚੌਦਾਂ ਫਾਈਲਾਂ ਭਰਾਈਆਂ ਹੀ, ਇੱਕ ਸੌ ਚੌਦਾਂ ਦੀ ਐਨਓਸੀ ਲਵਾਈ ਜੋ, ਇੱਕ ਸੌ ਚੌਦਾਂ ਦੇ ਸਾਰੇ ਭਾਵੇਂ ਧੱਕੇ ਨਾਲ ਹੀ ਲਿਆ, ਭਾਵੇਂ ਅਸੀਂ ਪੂਰੀ ਆਪਣੀ ਡੈਮੋਕ੍ਰੈਟਿਕ ਵੇ ਨਾਲ ਧਰਨੇ ਲਾਏ, ਸਾਰਿਆਂ ਦੀਆਂ ਐਨਓਸੀਆਂ ਤੇ ਚੁੱਲ੍ਹਾ ਟੈਕਸ ਵੀ ਲਾਇਆ, ਬੈਂਕਾਂ 'ਚ ਡਬਲ ਰਸੀਦਾਂ ਵੀ ਲਾਈਆਂ ਹੀ। ਤੂੰ ਕਹਿੰਦਾ ਇਹ ਬੰਦੇ ਨਹੀਂ ਲੱਭਦੇ। ਇੱਕ ਸੌ ਚੌਦਾਂ 'ਚ ਚਾਰ ਚਾਰ ਸਰਪੰਚਾਂ ਦੀਆਂ ਫਾਈਲਾਂ ਭਰਾਈਆਂ, ਚਾਰ ਚਾਰ।
MLA ਸਾਹਿਬ,
ਸੁਣ ਲਾ, ਇਹ ਗੱਲ ਸੁਣ ਲਾ, ਉਹ ਸਰਪੰਚੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ, ਸਾਨੂੰ ਨਹੀਂ ਕੋਈ ਪਰਵਾਹ ਆ ਉਹਦਾ। ਸਰਪੰਚ ਸਾਰੇ ਮੈਨੂੰ ਕਹਿ ਰਹੇ ਆ ਉਹ ਪਾਹੜਾ ਸਾਹਿਬ ਸਵੇਰ ਦੇ ਲੱਗਾ ਦਫਾ ਕਰੋ ਸਰਪੰਚੀਆਂ, ਔਰ ਆਪਣਾ ਫਰਜ਼ ਆ ਲੜਨਾ, ਐਂਡ ਤੱਕ ਲੜੂੰਗਾ। ਔਰ ਇੱਕ ਗੱਲ ਕਹਿਣਾ ਕਿ ਝਾਂਜਰਾਂ ਪਾ ਲਓ, ਨਚਾਊਂਗਾ ਬੜਾ।
ਝਾਂਜਰਾਂ ਪਾ ਲਓ, ਇਹਦਾ ਬੁੜਕ ਸਮਝਿਓ ਜੱਟ ਦੀ ਬੁੜਕ। ਇੱਕ ਗੱਲ ਯਾਦ ਰੱਖਿਓ, ਬੜੇ ਲੋਕ ਫੇਸਬੁੱਕ ਤੇ ਕਹਿਣਗੇ ਕਿ ਇਹ ਖੜੇ ਇਦਾਂ ਬੋਲਦਾ।
ਜਿਹੜੇ ਅਫਸਰ ਵੀ ਆ।
ਜਿਹੜੇ ਅਫਸਰ ਉਹਨਾਂ ਨੂੰ ਵੀ ਵਾਰਨ ਕਰਦਾ ਕਿ ਇੱਥੇ ਧਰਤੀ ਤੇ ਨੌਕਰੀਆਂ ਕਰਨੀਆਂ, ਜਦੋਂ ਤੁਸੀਂ ਸਹੁੰ ਚੁੱਕਦੇ ਹੋ ਉਦੋਂ ਤੁਸੀਂ ਕਹਿੰਦੇ ਅਸੀਂ ਰਾਖੇ ਆ। ਦੁਰ ਲਾਹਨਤ ਉਹਨਾਂ ਅਫਸਰਾਂ ਦੀ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਆ। ਮੈਂ ਇੱਕ ਗੱਲ ਕਹਿਣਾ, ਮੈਂ ਬੜੇ ਅਫਸਰਾਂ ਨਾਲ ਵਿਚਰਿਆ ਜ਼ਿੰਦਗੀ 'ਚ, ਬੜੇ ਵੇਖੇ ਅਫਸਰ, ਔਰ ਜਿਹੜੇ ਹੁੰਦੇ ਆ ਸਿੱਧੇ ਆਈਏਐਸ, ਕਿਤੇ ਨਾ ਕਿਤੇ ਦਮ ਰੱਖਦੇ ਆ। ਜੀ ਜੀ। ਜਿਹੜੇ ਥੱਲਿਓਂ ਪ੍ਰਮੋਟ ਹੋ ਕੇ ਕਰਪਸ਼ਨ ਕਰ ਕਰਕੇ ਉੱਤੇ ਆਉਂਦੇ ਆ ਨਾ, ਉਹਨਾਂ ਦੀ ਸਪਾਈਨ ਜਿਹੜੀ ਰੀੜ੍ਹ ਦੀ ਹੱਡੀ ਆ ਉਹ ਟੁੱਟੀ ਹੁੰਦੀ ਆ। ਮੈਂ ਨਾਂ ਨਹੀਂ ਲਿਆ ਅਫਸਰ ਦਾ, ਫੰਜ ਸਾਰੇ ਗਏ ਨੇ। ਪਰ ਇੱਕ ਗੱਲ ਸੁਣ ਲਓ, ਇੱਕ ਗੱਲ ਸੁਣ ਲੈਣ ਅਫਸਰ, ਇਹ ਵਹਿਮ ਹੁੰਦਾ ਕਿ ਅਸੀਂ ਧੱਕਾ ਕਰਕੇ ਚੱਲ ਜਾਣਾ, ਇੱਥੇ ਹਿਸਾਬ ਲੈਣਾ, ਭਾਵੇਂ ਕੋ ਹੋ ਜੇ ਰਿਟਾਇਰ ਤੇ ਭਾਵੇਂ ਹੋ ਜੇ ਜੋ ਮਰਜ਼ੀ, ਝਾਂਜਰਾਂ ਸਾਰੇ ਹੀ ਪਾਉਣਗੇ, ਨਚਾਉਂਗਾ ਜਾਂ ਮਰ ਜੂਗਾ ਮਰ। ਇਹ ਕਿਸੇ ਨੂੰ ਵਹਿਮ ਨਾ, ਹੁਣ ਵੀ ਕਹਿਣਾ ਲਾਹੌਰ ਲਿਸਟਾਂ ਹੁਣ ਫਿਰ ਵੇਖਣਾ। ਉਹ ਮੇਰਾ ਪਿਆਜ ਲਫਾਫਾ ਵਿਖਾ ਕੇ ਵਿਖਾ ਦੋ ਕੱਪੜਿਆਂ ਦਾ, ਸਿੱਧਾ ਹੀ ਡੀਸੀ ਦੇ ਘਰ ਗਾੜੀ ਜਾ ਕੇ ਬਾਹਗਾ, ਜਿਹਨੇ ਫੜ ਕੇ ਪਰਚਾ ਦੇਣਾ, ਜ਼ਮਾਨਤ ਵੀ ਨਹੀਂ ਕਰਾਏਗਾ ਬਰਿੰਦਰ ਮੱਖਣ।
MLA ਸਾਹਿਬ।
ਔਰ ਇਹਨਾਂ ਨੂੰ ਲੱਗਦਾ ਪ੍ਰਸ਼ਾਸਨ ਨੂੰ, ਇਹ ਜਿਹੜਾ ਬਾਕਰ ਵਾਲਾ ਟੈਲੀਫੋਨ ਕਰ ਕਰ ਤੁਹਾਨੂੰ ਕਹਿੰਦਾ ਨਾ ਕਿ ਉਹ ਐਵੇਂ ਹੀ ਇਕੱਠੇ ਹੋ ਜਾਂਦੇ ਆ। ਉਹ ਗੱਲ ਸੁਣ ਓਏ ਮੱਖਣਾ, ਟਾਈਮ ਆਲਾਂ ਦੇ, ਅੱਜ ਤੇਰਾ ਟਾਈਮ ਆ ਸਰਕਾਰ ਆ ਦੱਬਾ ਕਹਿ ਤੇਰੇ ਆਪਣੇ ਸਰਕਾਰ ਨੂੰ ਬਾਤ ਜਿੱਥੇ ਦੇਣਾ ਦੇ ਅੰਦਰ ਆ ਇੱਥੇ ਦੋ ਸਾਲ ਜਿੰਨਾ ਚਿਰ ਕਹੇਗਾ ਜ਼ਮਾਨਤ ਨਹੀਂ ਕਰਾਉਂਦਾ ਪਾੜਾ।
ਝਾਂਜਰਾਂ ਪਾਵਾਂਗੇ ਝਾਂਜਰਾਂ। MLA ਸਾਹਿਬ,
ਮੇਰੇ ਮੈਨੂੰ ਵੋਟਾਂ ਪਈਆਂ ਮੇਰੇ ਗੁਰਦਾਸਪੁਰ ਦੇ ਇਲਾਕੇ ਨੇ, ਉਹ ਗਾਂਹ ਵੀ ਜਿੱਤਣਾ ਹੀ, ਉਹ ਲੋਕਾਂ ਨੇ ਜਿਤਾਉਣਾ ਹੀ ਪੈਂਤੀ ਹਜ਼ਾਰ ਨਾ। ਲੁਕਣ ਲਈ ਰੁੱਟਾਂ ਲੱਭ ਲਈ ਰੁੱਟਾਂ, ਜਿਹੜੇ ਉਹ ਜਿੱਦਾਂ ਯੂਕਰੇਨ 'ਚ ਲੱਗੀ ਨਾ ਜੰਗ, ਤੇ ਥੱਲੇ ਟੈਂਕਾਂ 'ਚੋਂ ਜਿਹੜੇ ਤੋਪਖਾਨਿਆਂ ਦੇ ਵਿੱਚ ਵੜ ਵੜ ਲੋਕੀ ਸੁਰੰਗਾਂ 'ਚ ਲੁਕਦੇ ਆ, ਉਹ ਰੱਡਾਂ ਲੱਭ ਲਈ ਤੇ ਝਾਂਜਰਾਂ ਮੰਗਾ ਲਿਓ।
ਝਾਂਜਰਾਂ ਪਾਉਣੀਆਂ ਭਾਈ, ਝਾਂਜਰਾਂ ਨੂੰ, ਝਾਂਜਰਾਂ ਪਾਉਣੀਆਂ ਨੂੰ, ਸਾਹਿਬ ਨੂੰ ਝਾਂਜਰਾਂ ਪਾਉਣੀਆਂ।
ਜਿਹਨੇ ਜਿਹਨੇ ਪੰਗਾ ਲੈਣਾ ਡਟ ਕੇ ਰਿਓ, ਇਹਨੂੰ ਵੰਗਾਰ ਨਾ ਸਮਝਿਓ, ਇਹਨੂੰ ਐਵੇਂ ਧਮਕੀਆਂ ਨਾ ਸਮਝਿਓ। ਜਿਹਦੇ ਜਿੰਨੀ ਤਾਕਤ ਅਫਸਰਾਂ ਦੇ ਆ ਹੁਣ ਉਹ ਮੇਰੇ ਤੇ ਲਾ ਲੈਣ, ਜਿੰਨੀ ਤਾਕਤ ਇਹਨਾਂ ਦੀ ਸਰਕਾਰ 'ਚ ਮੇਰੇ ਤੇ ਲਾ ਲੈਣ।
MLA ਸਾਹਿਬ, MLA ਸਾਹਿਬ,
ਮੈਂ ਕਿਉਂਕਿ ਮੈਂ ਇਮਾਨਦਾਰ ਆ। ਜਿਹੜੇ ਇੱਥੇ ਬਕਵਾਸ ਕਰਦੇ ਸੀ ਕਈ ਲੋਕ ਕਿ ਬੜਾ ਜੀ ਐ ਜੀ ਐ, ਉਹ ਤਿੰਨ ਸਾਲ ਸਰਕਾਰ ਲੰਘ ਚੱਲੀ ਆ, ਫੜ ਕੇ ਅੰਦਰ ਦੇ ਦਿਓ ਜੇ ਮੇਰੀ ਜ਼ਬਾਨ ਨੂੰ ਜਿੰਦਰਾ ਲਾਉਣਾ। ਉਦਾਂ ਇਹ ਜ਼ਬਾਨ ਨਹੀਂ ਖੁਦ ਬੰਦ ਹੋਣੀ, ਇਹ ਨਹੀਂ ਹੋਣੀ, ਹੋਰ ਖੁੱਲੂ ਹੋਣਾ।
ਇਹਦੇ ਨੱਕ 'ਚ ਵੀ ਘੁੰਗਰੂ ਪਾਉਣਾ, ਇਹਦੇ ਨੱਕ 'ਚ ਵੀ ਘੁੰਗਰੂ ਪਾਉਣਾ।
ਔਰ ਮੈਂ ਪੁੱਛੂ ਮੁੱਖ ਮੰਤਰੀ ਦੇ ਘਰ ਬਹਿ ਕੇ ਵੀ ਪੁੱਛੂ ਕਿ ਇਸ ਐਸ ਬੀਡੀਓ ਪੀਓ ਨੂੰ, ਜਿਹਨੂੰ ਸਰਕਾਰ ਨੇ ਆਪਣਾ ਉਹ ਬਣਾਇਆ ਹੋਇਆ ਚਹੇਤਾ ਪੁੱਤ, ਕਰਪਸ਼ਨ ਲੋਕਾਂ ਦੇ ਪੈਸੇ ਲੁੱਟ ਕੇ ਖਾ ਗਿਆ, ਇਸ ਬੀਡੀਪੀਓ ਨੂੰ ਮੈਂ ਚੈਲੰਜ ਕਰਨਾ, ਝਾਂਜਰਾਂ ਮੰਗਾ ਲਈ ਤੂੰ ਵੀ। ਤੈਨੂੰ ਇੰਨੀ ਗੱਲ ਕਹਿਤੀ ਉਹ ਅੱਜ, ਤੈਨੂੰ ਇਸ ਕੇਸ ਦੇ ਵਿੱਚ ਜਿੰਨਾ ਚਿਰ ਅੰਦਰ ਨਾ ਕਰਾਇਆ।
ਪਾਹੜਾ ਸਾਹਿਬ, ਤੇਰੀ ਸੋਚ ਤੇ।
ਇੱਕ ਗੱਲ ਹੋਰ ਸੁਣ ਲੈ ਬੀਡੀਪੀਓ ਔਰ ਪ੍ਰਸ਼ਾਸਨ ਤੇ ਸਰਕਾਰ, ਇਹ ਡੀਸੀ ਗੁਰਦਾਸਪੁਰ ਵੀ ਸੁਣ ਲੈ। ਡੀਸੀ ਸਾਹਿਬ, ਇਹ ਵੀ ਦੋ ਚੀਜ਼ਾਂ ਤੁਹਾਡੇ ਧਿਆਨ ਚ ਲਿਆਂਦੀਆਂ। ਔਰ ਤੀਜੀ ਗੱਲ, ਇਹ ਉਹ ਬੀਡੀਪੀਓ ਜਿਹੜਾ ਦੋ ਵਾਰੀ ਬਾਹਰਲੇ ਮੁਲਕ ਚ ਗਿਆ, ਬਿਨਾਂ ਪ੍ਰਸ਼ਾਸਨ ਦੀ ਪ੍ਰਵਾਨਗੀ ਤੋਂ, ਬਿਨਾਂ ਛੁੱਟੀ ਲਿਆ, ਜਿਹੜਾ ਸਿੱਧਾ ਡਿਸਮਿਸ ਹੁੰਦਾ, ਉਹ ਵੀ ਮੈਂ ਹੁਣ ਭਾਵੇਂ ਹਾਈ ਕੋਰਟ ਜਾਣਾ ਪਏ, ਸਾਰੇ ਅਫਸਰਾਂ ਦੇ ਖਿਲਾਫ ਜਿਨ੍ਹਾਂ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ, ਸਾਰਿਆਂ ਦੇ ਖਿਲਾਫ ਜਾਊਂਗਾ ਕਿ ਇਹਨਾਂ ਨੇ, ਇਸ ਬੰਦੇ ਨੇ ਅੱਜ ਤੱਕ ਜਿਹੜਾ ਦੋ ਵਾਰੀ ਬਾਹਰ ਗਿਆ ਤੇ ਇਸ ਬੰਦੇ ਨੇ ਕਿਸੇ ਤਰ੍ਹਾਂ ਦੀ ਛੁੱਟੀ ਨਹੀਂ ਲਈ, ਬਿਨਾਂ ਦੱਸੇ ਸਰਕਾਰ ਨੂੰ ਤੇ ਮਹਿਕਮੇ ਨੂੰ ਇਹ ਦੋ ਵਾਰ ਬਾਹਰ ਜਾ ਆਇਆ, ਇੱਥੇ ਕਰਪਸ਼ਨ ਕਰੀ ਜਾਂਦਾ ਤੇ ਸਰਕਾਰ ਮਿਹਰਬਾਨ ਹੋਈ ਆ। ਤੇ ਜੋ ਪੈਸਾ ਪੰਜਾਬ ਸਰਕਾਰ ਨੇ ਲੋਕਾਂ ਦਾ ਬੱਸਾਂ ਮਗਰ, ਯੂਨੀਪੋਲਾਂ ਤੇ, ਹਰਮੰਦਰ ਸਾਹਿਬ ਨੂੰ ਜਾਂਦੇ ਆ, ਏਅਰਪੋਰਟਾਂ ਤੇ ਜਾਂਦੇ ਆ, ਜ਼ੀਰੋ ਟੋਲਰੈਂਸ ਕਰਪਸ਼ਨ ਤੇ ਦੁਰ ਲਾਨਤ ਹੈ ਜੀ ਸਰਕਾਰ ਤੇ ਇਹੋ ਜਿਹੇ ਦੇ। ਕਾਹਦੀ ਜ਼ੀਰੋ ਕਰਪਸ਼ਨ ਆ ਬਈ? ਆਹ ਕਰਪਟ ਅਫਸਰ ਤੁਹਾਡੇ ਅਫਸਰ ਲਿਖ ਰਹੇ ਆ, ਸਾਡੀ ਸਰਕਾਰ ਨੇ ਨਹੀਂ ਲਿਖਿਆ। ਤੁਸੀਂ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਮੁੱਖ ਮੰਤਰੀ ਸਾਹਿਬ ਕਰ ਸਕੇ, ਕਾਹਦੀ ਤੁਹਾਡੀ ਹੈਗੀ ਆ ਜ਼ੀਰੋ ਟੋਲਰੈਂਸ? ਉਹ ਇਸ ਕਰਕੇ ਵੀ ਲੜਾਈ ਲੜਾਂਗਾ ਹੁਣ ਮੈਂ। ਔਰ ਦੂਜੀ ਗੱਲ, ਐਂਡ ਤੱਕ ਅਜੇ ਵੀ ਵੇਟ ਕਰਕੇ ਤੁਰਾਂਗਾ ਘਰੋਂ। ਡੀਸੀ ਸਾਹਿਬ ਦੇ ਘਰ ਜਾਵਾਂਗਾ, ਡੀਸੀ ਸਾਹਿਬ ਦੇ ਘਰ ਜਾਵਾਂਗਾ।
ਸਰਦਾਰ ਬਰਿੰਦਰਮੀਤ ਪਾਹੜਾ।
ਜਿਸ ਵੀ ਪੁਲਿਸ, ਮੈਂ ਪੁਲਿਸ ਦਾ ਧੰਨਵਾਦ ਕਰਦਾ, ਪੁਲਿਸ ਨੇ ਲਾਅ ਐਂਡ ਆਰਡਰ ਪੂਰਾ ਮੇਨਟੇਨ ਕੀਤਾ। ਔਰ ਮੈਂ ਵੀ ਪੁਲਿਸ ਨੂੰ ਕਹਿਣਾ, ਬਿਲਕੁਲ ਨਿਸ਼ਚਿੰਤ ਹੋ ਜਾਓ, ਕੋਈ ਮੈਂ ਵਾਇਲੈਂਸ ਨਹੀਂ ਕਰਨੀ ਗੁਰਦਾਸਪੁਰ 'ਚ। ਮੇਰਾ ਸਿੱਧਾ ਇੱਕੋ ਟਾਰਗੇਟ ਹੈ, ਡਿਪਟੀ ਕਮਿਸ਼ਨਰ ਗੁਰਦਾਸਪੁਰ, ਉਹਦੇ ਘਰ ਅਗਾੜੀ ਜਾਊਂਗਾ। ਮੇਰੇ ਤੇ ਜੋ ਧਾਰਾ ਬਣਦੀਆਂ ਉਹ ਤੋਂ ਵੱਧ ਲਾਇਓ, ਮੈਨੂੰ ਅੰਦਰ ਕਰ ਦਿਓ ਤਾਂ ਜੋ ਮੈਂ ਜ਼ਮਾਨਤ ਨਾ ਲਵਾਂ। ਇੱਕ ਸਾਲ ਅੰਦਰ ਰੱਖਣ ਦੇ ਸ਼ੇਰ ਨਹੀਂ ਜੇ ਫੜਿਆ ਜਾਣਾ ਤੁਹਾਡੇ ਉਹਨਾਂ ਚਿਰ ਇਹ ਸ਼ੇਰ ਨਹੀਂ ਫੜਿਆ ਜਾਣਾ।
ਤੁਹਾਡੇ ਮਗਰ ਆਹੀ।
ਇਸ ਕਰਕੇ ਫੜ ਕੇ ਅੰਦਰ ਦੇ ਦਿਓ ਤਾਂ ਜੋ ਮੇਰੀ ਜ਼ਬਾਨ ਬੰਦ ਰਹੇ। ਇਹ ਤੁਹਾਡੇ ਨਾਲ ਵਾਅਦਾ, ਜ਼ਮਾਨਤ ਨਹੀਂ ਕਰਾਵਾਂਗਾ ਤਾਂ ਜੋ ਤੁਹਾਨੂੰ ਪਰੇਸ਼ਾਨੀ ਨਾ ਆਏ ਮੇਰੇ ਤੋਂ ਜਿੱਦਣ ਮੇਰੇ।
MLA ਸਾਹਿਬ।
ਦੂਜੀ ਗੱਲ, ਇੱਕ ਗੱਲ ਆ, ਜਿੰਨੇ ਤੁਸੀਂ ਇੱਥੇ ਖੜੇ ਹੋ, ਜ਼ਿੰਦਗੀ 'ਚ ਇੱਕ ਗੱਲ ਯਾਦ ਰੱਖਿਓ, ਨਾ ਮੈਂ ਕੁਰਸੀ ਦਾ ਭੁੱਖਾ ਜੇ, ਨਾ ਮੈਂ ਕੋਈ ਰਾਜਨੀਤੀ ਦੀ ਭੁੱਖ, ਨਾ ਮੈਂ ਪੈਸੇ ਕਮਾਉਣ ਲਈ ਆਇਆ। ਪਰ ਇੱਕ ਗੱਲ ਇੱਕ ਗੱਲ ਸੁਣ ਲਿਓ, ਮੈਂ ਜ਼ਿੰਦਗੀ 'ਚ ਇੱਕ ਜਿਸ ਦਿਨ ਆਇਆ ਸੀ ਰਾਜਨੀਤੀ 'ਚ, ਇਹ ਗੱਲ ਦੀ ਸਹੁੰ ਖਾਧੀ ਸੀ, ਕਿਉਂਕਿ ਮੈਂ ਸਰਦਾਰ ਕਰਤਾਰ ਸਿੰਘ ਪਾਹੜੇ ਦਾ ਪੋਤਰਾ, ਮੈਂ ਸਹੁੰ ਖਾਧੀ ਸੀ ਕਿ ਕਿਸੇ ਦੀ ਜੇਬ ਵੱਲ ਨਹੀਂ ਵੇਖਣਾ, ਕਿਸੇ ਦਾ ਨਾਲ ਧੱਕਾ, ਕਿਸੇ ਕੋਲੋਂ ਪੈਸਾ ਨਹੀਂ ਖਾਣਾ।
ਸਾਨੂੰ ਲੀਡਰ ਤੁਹਾਡੇ ਵਰਗਾ ਚਾਹੀਦਾ ਬਸ।
ਨਹੀਂ ਖਾਧਾ, ਅਰਦਾਸ ਤਾਂ ਕੀਤੀ ਆ, ਉਹਦਾ ਰਿਜ਼ਲਟ ਛੇਤੀ ਆ ਜਾਣਾ। ਸੋ ਦੂਜੀ ਗੱਲ, ਮੈਂ ਜੇ ਰਾਜਨੀਤੀ 'ਚ ਆਇਆ ਵਾਂ, ਸੇਵਾ ਕਰਨ ਆਇਆ, ਔਰ ਜਿੰਨੀ ਚਿਰ ਸੇਵਾ ਤੁਸੀਂ ਲੋਕ ਕਹੋਗੇ, ਇਦਾਂ ਹੀ ਇਕੱਠ ਕਰਕੇ ਜਿੱਦਣ ਕਹਿ ਦੋਗੇ ਨਾ ਕਿ ਪਾਹੜਾ ਤੇਰੀ ਨਹੀਂ ਲੋੜ, ਮੈਂ ਪਿਓ ਦਾ ਪੁੱਤ ਨਹੀਂ ਰਾਜਨੀਤੀ ਨਾ ਛੱਡਾਂ। ਮੈਨੂੰ ਲਾਲਚ ਬੰਦਾ ਨਹੀਂਗਾ। ਪਰ ਇੱਕ ਗੱਲ ਹੈ, ਅੱਜ ਇੱਕ ਗੱਲ ਆ, ਮੈਂ ਕੋਈ ਇੱਥੋਂ ਨਹੀਂ ਬੋਲ ਰਿਹਾ, ਮੈਂ ਇੱਥੋਂ ਬੋਲ ਰਿਹਾ, ਇੱਥੋਂ ਪ੍ਰਸ਼ਾਸਨ ਨੂੰ ਵੀ ਦੱਸਦਾ ਤੇ ਸਰਕਾਰ ਨੂੰ ਵੀ। ਇਹ ਸ਼ੇਰ ਪਿੰਜਰੇ 'ਚ ਪਾ ਲਓ, ਚੰਗੇ ਰਹੋਗੇ। ਇਹ ਸ਼ੇਰ ਦੀ ਪੂਛ ਤੇ ਪੈਰ ਰੱਖਿਆ, ਇਹ ਗਿੱਦੜ ਨਹੀਂ ਆ ਜਿਹੜਾ ਡਰ ਕੇ ਘਰ ਵੜ ਜੂਗਾ। ਇਹ ਸ਼ੇਰ ਉਹ ਆ ਜਿਹਨੂੰ ਤੁਸੀਂ ਫੜ ਕੇ ਅੰਦਰ ਦੇ ਦਿਓ ਤੇ ਮੈਂ ਜ਼ਮਾਨਤ ਨਹੀਂ ਲਾਉਂਗਾ, ਤੁਹਾਡੇ ਨਾਲ ਵਾਅਦਾ। ਮੈਂ ਡੀਸੀ ਸਾਹਿਬ ਦੇ ਮਾਧਿਅਮ ਰਾਹੀਂ ਤੇ ਜਿਹੜੇ ਇੱਥੇ ਅਬਜ਼ਰਵਰ ਲਾਏ ਆ, ਸਤਿਕਾਰਯੋਗ ਡਾਕਟਰ ਅਭਿਨਵ ਤ੍ਰਿਖਾ ਜੀ ਵੀ ਸੁਣ ਰਹੇ ਹੋਣਗੇ, ਸਾਡੇ ਸਟੇਟ ਇਲੈਕਸ਼ਨ ਕਮਿਸ਼ਨ ਦੇ ਇੰਚਾਰਜ ਰਾਜ ਕਮਲ ਚੌਧਰੀ ਜੀ ਵੀ ਸ਼ਾਇਦ ਸੁਣ ਰਹੇ ਹੋਣਗੇ, ਜਿਹੜਾ ਜਿਹੜਾ ਵੀ ਸਰਕਾਰ ਦਾ ਨੁਮਾਇੰਦਾ ਸੁਣ ਰਿਹਾ, ਜਿਸ ਵੀ ਆਰਓ ਨੇ ਉੱਥੇ ਗਲਤ ਲਾਇਆ ਲਿਸਟਾਂ, ਜਾਂ ਇਹ ਸਮਝੋ ਵੀ ਰਾਤ ਨੂੰ ਲਾ ਲਓ, ਸਵੇਰੇ ਲਾ ਲਓ, ਭਾਵੇਂ।